ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਰਾਤ ਦੇ ਵੱਜੇ ਹੋਏ ਨੇ ਢਾਈ ਤੇ ਕੰਮ ਤੋਂ ਆਇਆ ਸੀ, ਮੈਂ ਕਿਹਾ ਵੀਡੀਓ ਬਣਾਉਂਦੇ ਆ, ਕਰਦੇ ਆ ਸ਼ੇਅਰ ਤੁਹਾਡੇ ਨਾਲ। ਚੰਦ ਦਾ ਚਾਨਣਾ, ਅੱਜ ਪੂਰਨਮਾਸੀ ਦਾ ਚੰਦ ਆ ਇੱਥੇ ਵੀ, ਤੇ ਇੱਥੇ ਨੇੜੇ ਹੋਣ ਕਰਕੇ ਥੋੜਾ ਜਿਹਾ ਉਚਾਈ ਤੇ ਆ ਨਾ, ਜ਼ਿਆਦੇ ਵੱਡਾ ਦਿਖਦਾ ਚੰਦ ਇੱਥੋਂ। ਤੇ ਚਾਨਣ ਦੇਖੋ ਤੁਸੀਂ, ਐਂ ਲੱਗਦਾ ਨਾ ਜਿਵੇਂ ਦਿਨ ਚੜ੍ਹਿਆ ਪਿਆ। ਇੱਧਰ ਤਾਂ ਥੋੜਾ ਜਿਹਾ ਲਾਈਟ ਦਾ ਚਾਨਣ ਆਉਂਦਾ, ਪਰ ਇੱਧਰ ਦੇਖੋ ਤੁਸੀਂ, ਕੁਛ ਤਾਂ ਚੰਦ ਦਾ ਬਹੁਤ ਸੋਹਣਾ ਚਾਨਣ ਹੋ ਗਿਆ ਤੇ ਕੁਛ ਜਿਹੜੀ ਚਿੱਟੀ ਚਿੱਟੀ ਧਰਤੀ ਤੇ ਸਨੋ ਪਈ ਆ ਉਹਦੇ ਕਰਕੇ। ਹੈ ਨਾ ਪੂਰਾ ਖੂਬਸੂਰਤ ਨਜ਼ਾਰਾ। ਜਦੋਂ ਰਾਹ ਚ ਆਉਂਦੇ ਹੋਏ ਦੇਖਦਾ ਸੀ ਖੁੱਲੇ ਮੈਦਾਨ ਜਿਹੜੇ ਐ ਦੂਰ ਦੂਰ ਤੱਕ ਚਿੱਟੇ ਚਿੱਟੇ ਰੰਗ, ਜਿਵੇਂ ਚਿੱਟੀ ਕਲੀ ਕਰੀ ਹੁੰਦੀ ਆ ਧਰਤੀ ਤੇ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਆ, ਲਾਈਕ ਸ਼ੇਅਰ ਕਰਦੇ ਆ ਕਰੋ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।